ਇੰਨੇ ਜ਼ਿਆਦਾ ਗੜੇਮਾਰੀ ਜਿਹੜੀ ਹੋਈ ਪਈ ਆ, ਫਸਲਾਂ ਦਾ ਪਤਾ ਨਹੀਂ ਕੀ ਬਣੂ, ਰੱਬ ਰਾਖਾ।
ਸਿੱਧੇ ਗੜੇ ਹੀ ਆਏ ਆ, ਮੀਂਹ ਨਹੀਂ ਬਿਲਕੁਲ ਵੀ।
ਪੰਜਾਬ 'ਚ ਅੱਜ ਮੁੜ ਤੋਂ ਮੌਸਮ ਨੇ ਕਰਵਟ ਲਈ ਹੈ। ਅੱਜ ਤੋਂ ਉੱਤਰੀ ਭਾਰਤ ਵਿੱਚ ਪੱਛਮੀ ਗੜਬੜੀ ਦਾ ਦੌਰ ਸ਼ੁਰੂ ਹੋ ਗਿਆ, ਜਿਸ ਦੇ ਨਾਲ ਹੀ ਪੰਜਾਬ ਦੇ ਕਈ ਇਲਾਕਿਆਂ 'ਚ ਭਾਰੀ ਮੀਂਹ ਅਤੇ ਗੜੇਮਾਰੀ ਦੇਖਣ ਨੂੰ ਮਿਲੀ ਹੈ। ਫਿਰੋਜ਼ਪੁਰ ਦੇ ਪਿੰਡ ਕਰਮੂਵਾਲਾ, ਮਰਖਾਈ ਸਣੇ ਕਈ ਇਲਾਕਿਆਂ 'ਚ ਭਾਰੀ ਗੜੇਮਾਰੀ ਦਰਜ ਕੀਤੀ ਗਈ ਹੈ, ਜਿਸ ਦੀਆਂ ਕਿ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਿੰਡ ਕਰਮੂਵਾਲਾ 'ਚ ਗੜੇਮਾਰੀ ਦਾ ਦੌਰ ਅੱਜ ਸ਼ਾਮ ਤੋਂ ਜਾਰੀ ਹੈ।
ਪੂਰਾ ਘਾਹ ਚਿੱਟਾ, ਸਿੱਧੇ ਗੜੇ ਹੀ ਆਏ ਆ, ਮੀਂਹ ਨਹੀਂ ਬਿਲਕੁਲ ਵੀ ਖਾਸ, ਮਾੜਾ ਮੋਟਾ।
ਫਿਰੋਜ਼ਪੁਰ ਦੇ ਕਸਬਾ ਖੋਸਾ ਦਲ ਸਿੰਘ ਦੇ ਨਜ਼ਦੀਕ ਕਰਮੂਵਾਲਾ, ਹੋਲਾਂਵਾਲੀ, ਵਿਰਕਾਂਵਾਲੀ, ਇੱਟਾਂਵਾਲੀ, ਮਰਖਾਈ ਆਦਿ ਪਿੰਡਾਂ 'ਚ ਸ਼ਾਮ ਸਮੇਂ ਭਾਰੀ ਗੜੇਮਾਰੀ ਅਤੇ ਮੀਂਹ ਦੇਖਣ ਨੂੰ ਮਿਲਿਆ, ਜਿਸ ਕਾਰਨ ਇੱਕ ਵਾਰ ਫਿਰ ਤੋਂ ਪਾਰਾ ਹੇਠ ਆ ਜਾਂਦਾ ਨਜ਼ਰ ਆ ਰਿਹਾ ਹੈ। ਉਧਰ ਇਲਾਕਾ ਵਾਸੀਆਂ ਮੁਤਾਬਕ ਇਸ ਮੀਂਹ ਅਤੇ ਗੜੇਮਾਰੀ ਕਾਰਨ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ।
ਗੜੇ ਪਏ ਆ, ਵੇਖੋ ਗੜੇ ਕਿੰਨੇ ਜ਼ਿਆਦਾ ਜਿਹੜੇ ਗੜੇ ਪੈ ਚੁੱਕੇ ਨੇ। ਸਾਰੀਆਂ ਫਰਸ਼ਾਂ ਕੀ ਆਹ ਦੇਖੋ, ਆਹ ਸਾਰੇ ਗੜੇ ਆ। ਇੰਨੇ ਜ਼ਿਆਦਾ ਗੜੇਮਾਰੀ ਜਿਹੜੀ ਹੋਈ ਪਈ ਆ, ਫਸਲਾਂ ਦਾ ਪਤਾ ਨਹੀਂ ਕੀ ਬਣੂ, ਰੱਬ ਰਾਖਾ। ਨਿਰੀ ਬਰਫ਼ ਹੀ ਬਰਫ਼, ਇੰਨੇ ਜ਼ਿਆਦਾ ਜਿਹੜੇ ਗੜੇ ਪੈ ਚੁੱਕੇ ਨੇ। ਦੇਖੋ ਸਾਰੇ ਪਾਸੇ ਤੇ ਧਰਤੀ ਬਿਲਕੁਲ ਚਿੱਟੀ ਹੋ ਚੁੱਕੀ ਆ, ਇੰਨੇ ਜ਼ਿਆਦਾ ਜਿਹੜੇ ਗੜੇ ਪੈ ਚੁੱਕੇ ਨੇ। ਪਿੰਡ ਮਰਖਾਈ ਦਾ ਇਹ ਤਾਪਮਾਨ ਆ। ਵਾਹਿਗੁਰੂ ਵਾਹਿਗੁਰੂ। ਤੁਸੀਂ ਦੇਖੋ ਇੱਧਰ ਸਾਰੇ ਵੀ ਹੈਰਾਨੀ ਦੀ ਗੱਲ ਆ ਵੀ ਇੰਨਾ ਜ਼ਿਆਦਾ। ਓਏ ਨਾ ਹਟ ਜਾਓ, ਮਜ਼ਾਕ ਨਹੀਂ ਇਹਨਾਂ ਚੀਜ਼ਾਂ ਦਾ। ਆਹ ਦੇਖੋ ਵਿਹੜੇ ਕਿਸ ਤਰ੍ਹਾਂ ਬਿਲਕੁਲ ਚਿੱਟੇ ਹੋ ਚੁੱਕੇ ਨੇ ਗੜਿਆਂ ਦੇ ਨਾਲ। ਇੰਨੀ ਜ਼ਿਆਦਾ ਜਿਹੜੀ ਗੜੇਮਾਰੀ ਹੋਈ ਆ ਪਿੰਡ ਮਰਖਾਈ ਦੇ ਵਿੱਚ। ਪਿੰਡ ਦਾ ਹਾਲ ਤਾਂ ਪਤਾ ਨਹੀਂ ਕੀ ਹੋਊਗਾ, ਪਰ ਬਾਹਰ-ਬਾਹਰ ਖੇਤਾਂ ਦਾ ਹਾਲ ਆ ਜਿਹੜਾ ਉਹ ਦੇਖ ਲਓ ਤੁਸੀਂ ਵੀ, ਫਸਲਾਂ ਦੇ ਉੱਤੇ ਇੰਨੀ ਜ਼ਿਆਦਾ ਗੜੇਮਾਰੀ ਹੋ ਜਾਣੀ। ਤੇ ਹਜੇ ਸਾਡੀਆਂ ਸਰਕਾਰਾਂ ਕਹਿੰਦੀਆਂ ਵੀ ਕਿਸਾਨ ਦਾ ਦੁੱਖ ਦਾ ਕੀ ਆ ਜਾਂ ਕਿਸਾਨ ਦਾ ਲੱਗਦਾ ਕੀ ਆ। ਕਦੇ ਤਾਂ ਕਿਸਾਨ ਨੂੰ ਸੋਕਾ ਮਾਰ ਗਿਆ ਤੇ ਕਦੇ ਕਿਸਾਨ ਨੂੰ ਹੜ੍ਹ ਮਾਰ ਗਏ ਤੇ ਕਦੇ ਪੱਕੀਆਂ ਫਸਲਾਂ ਦੇ ਉੱਤੇ ਗੜੇਮਾਰੀ ਹੋ ਗਈ। ਇਹ ਗੜੇਮਾਰੀ ਦੇ ਨਾਲ ਤੁਸੀਂ ਦੇਖ ਲਓ ਵੀ ਕਿੰਨਾ ਭਾਰੀ ਨੁਕਸਾਨ ਹੋਇਆ। ਲਗਾਤਾਰ ਦਸ ਤੋਂ ਦਸ ਤੋਂ ਪੰਦਰਾਂ ਮਿੰਟ ਜਿਹੜੇ ਇਹ ਜਿਹੜੇ ਗੜੇ ਵਰੇ ਨੇ, ਆ ਤੁਸੀਂ ਆਪ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਗੜੇ ਪਏ ਨੇ ਜਿਹੜੇ ਜਿਨ੍ਹਾਂ ਨੇ ਫਸਲਾਂ ਦੀ ਬਿਲਕੁਲ ਬਰਬਾਦੀ ਠਾਤੀ। ਦੇਖੋ ਤੁਸੀਂ ਜੇ ਵੇਖੀਏ ਤਾਂ ਸਾਰਾ ਪਾਸਾ ਬਿਲਕੁਲ ਹਰ ਪਾਸੇ ਚਿੱਟਾ ਇਸ ਤਰ੍ਹਾਂ ਹੋਇਆ ਪਿਆ ਜਿਵੇਂ ਕਪਾਹ ਦੀਆਂ ਫੁੱਟੀਆਂ ਹੋਣ।
ਬਿਲਕੁਲ ਵਾਈਟਨੈਸ। ਇੱਥੇ ਹੁਣ ਪੁੱਛਣ ਵਾਲਾ ਹੋਵੇ ਕੋਈ ਸੈਂਟਰ ਗੌਰਮੈਂਟ ਨੂੰ ਵੀ ਕਿਸਾਨ ਆ ਜਿਹੜਾ, ਤੇ ਕਿਸਾਨ ਦੱਸੋ ਵੀ ਕੀ ਕਰੂਗਾ? ਕਦੇ ਤਾਂ ਕਿਸਾਨ ਨੂੰ ਹੜ੍ਹਮਾਰੀ ਮਾਰ ਜਾਂਦੀ ਆ, ਕਦੇ ਸੋਕਾ ਤੇ ਕਦੇ ਗੜੇਮਾਰੀ ਮਾਰ ਜਾਂਦੀ ਆ। ਤੁਸੀਂ ਦੇਖ ਲਓ ਕੀ ਹਾਲਾਤ ਨੇ, ਇਹ ਮਰਖਾਈ ਪਿੰਡ ਦੇ ਖੇਤਾਂ ਦੇ ਹਾਲਾਤ ਨੇ। ਇਹ ਖੇਤਾਂ ਦੇ ਵਿੱਚ ਇਹ ਹਾਲਾਤ ਆ ਵੀ ਜਿਹੜੀ ਇੰਨੀ ਗੜੇਮਾਰੀ ਹੁਣ ਤੋਂ ਦਸ ਮਿੰਟ ਪਹਿਲਾਂ ਹੋ ਚੁੱਕੀ ਆ। ਤੇ ਸੋ ਦੇਖੋ ਫਸਲਾਂ ਦਾ ਕਿੰਨਾ ਨੁਕਸਾਨ ਹੋਇਆ ਹੋਊਗਾ। ਵਾਹਿਗੁਰੂ ਪਰਮਾਤਮਾ ਮੇਰੇ ਭਰਾਵਾਂ ਤੇ ਭੈਣਾਂ ਤੇ ਸੁੱਖ ਰੱਖੀ। ਦੇਖੋ ਕਿੰਨੇ ਖੇਤਾਂ ਦੇ ਵਿੱਚ ਤੁਸੀਂ ਆਹ ਦੇਖ ਲਓ ਕਿਵੇਂ ਗੜੇਮਾਰੀ ਲਗਾਤਾਰ ਹੋ ਰਹੀ ਆ। ਸੋ ਯਕਦਮ ਇੰਨੀ ਗੜੇਮਾਰੀ, ਇੱਕ ਇੱਕ ਦੇ ਚਾਰ ਚਾਰ ਟੋਟੇ ਹੋਏ ਆ, ਮਤਲਬ ਕਿ ਇੰਨਾ ਜ਼ਿਆਦਾ ਭਿਆਨਕ ਸੀ ਦ੍ਰਿਸ਼, ਇੱਕ ਇੱਕ ਦੇ ਚਾਰ ਚਾਰ ਟੋਟੇ ਹੋਏ ਪਏ ਆ। ਆਹ ਦੇਖੋ ਸਾਹਮਣੇ ਵੀ ਬਿਲਕੁਲ ਚਿੱਟੇ ਕਰਤੇ ਘਰ। ਆਹ ਦੇਖੋ ਬਿਲਕੁਲ ਚਿੱਟੇ ਹੋਏ ਪਏ ਆ ਸਾਰੇ ਘਰ, ਇੰਨੀ ਜ਼ਿਆਦਾ ਗੜੇਮਾਰੀ ਹੋਈ ਆ। ਆ ਮੰਮੀ ਦਿਖਾਇਓ ਮਾੜਾ ਜਿਹਾ, ਆਹ ਦੇਖਿਓ, ਆ ਮਾਤਾ ਸਾਡੀ ਲੈ ਬਾਹਰ ਪਿਆ ਕੱਪ ਬਾਹਰ ਪਿਆ ਸੀ, ਕੱਪ ਦੇ ਵਿੱਚ ਦੇਖੋ ਤੁਸੀਂ ਕਿੰਨੇ, ਵਾਹਿਗੁਰੂ ਨਾ। ਤੇ ਸੋ ਇਹ ਆ ਕਹਿੰਦੇ ਕੁਦਰਤ ਦੀ ਕਰੋਪੀ, ਜਿਹੜੀ ਕੁਦਰਤ ਦੀ ਕਰੋਪੀ ਆ ਉਹ ਕਰੋਪੀ ਇਸ ਚੀਜ਼ ਨੂੰ ਕਿਹਾ ਜਾਂਦਾ ਵੀ ਜਿਹੜੀ ਕੁਦਰਤ ਆ ਇਹਦਾ ਕਦੇ ਵੀ ਅੰਤ ਨਹੀਂ ਪਾਇਆ ਜਾ ਸਕਦਾ। ਸੋ ਬੜੀ ਵੱਡੀ ਗੱਲ ਆ। ਬਾਕੀ ਕਮੈਂਟ ਕਰਕੇ ਸਾਰੇ ਭੈਣ ਭਰਾ ਦੱਸਿਆ ਜੇ ਵੀ ਕਿੱਥੇ ਕਿੱਥੇ ਇੰਨਾ ਕੁਦਰਤ ਦਾ ਕਰੋਪ ਹੋਇਆ। ਧੰਨਵਾਦ।
ਪ੍ਰਾਪਤ ਜਾਣਕਾਰੀ ਅਨੁਸਾਰ ਅੱਜ ਸ਼ਾਮ ਵੇਲੇ ਮੀਂਹ ਨਾਲ ਹੋਈ ਭਾਰੀ ਗੜੇਮਾਰੀ ਕਾਰਨ ਜ਼ਮੀਨ ਤੇ ਗੜਿਆਂ ਦੀ ਚਿੱਟੀ ਚਾਦਰ ਵਿਛ ਗਈ, ਜਿਸ ਕਾਰਨ ਕਣਕ, ਹਰਾ ਚਾਰਾ, ਮੱਕੀ ਆਦਿ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਕਿਸਾਨਾਂ ਮੁਤਾਬਕ ਗੜੇਮਾਰੀ ਕਾਰਨ ਕਣਕ ਦੇ ਸਿੱਟਿਆਂ ਤੇ ਭਾਰੀ ਨੁਕਸਾਨ ਹੋਵੇਗਾ, ਜਿਸ ਨਾਲ ਝਾੜ ਘਟਣ ਦੇ ਆਸਾਰ ਬਣ ਗਏ ਨੇ। ਇਸ ਤੋਂ ਇਲਾਵਾ ਪਸ਼ੂਆਂ ਦਾ ਹਰਾ ਚਾਰਾ ਆਉਂਦੇ ਦਿਨਾਂ ਵਿੱਚ ਸੁੱਕਣ ਦਾ ਡਰ ਵੀ ਮੰਡਰਾਉਣ ਲੱਗਿਆ ਹੈ।
ਬਾਈ ਬੜਾ ਕਰਮੂ ਵਾਲੇ ਵਿੱਚ ਗੜੇ ਪਈ ਜਾਂਦੇ ਅੱਜ, ਵੇਖੋ। ਵਾਹਿਗੁਰੂ ਬਾਬਾ ਮਿਹਰ ਕਰੇ।
ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਆਉਂਦੀ ਤਿੰਨ ਮਾਰਚ ਤੱਕ ਇਸ ਪੱਛਮੀ ਗੜਬੜੀ ਦੇ ਐਕਟਿਵ ਰਹਿਣ ਦਾ ਅਨੁਮਾਨ ਜਤਾਇਆ ਗਿਆ ਹੈ, ਜਿਸ ਕਾਰਨ ਪੰਜਾਬ, ਰਾਜਸਥਾਨ ਅਤੇ ਹਰਿਆਣਾ ਵਿੱਚ ਮੀਂਹ ਸਣੇ ਹਿਮਾਚਲ ਦੀਆਂ ਪਹਾੜੀਆਂ ਤੇ ਬਰਫ਼ਬਾਰੀ ਦਾ ਦੌਰ ਇਸੇ ਤਰ੍ਹਾਂ ਜਾਰੀ ਰਹਿ ਸਕਦਾ ਹੈ। Bureau report, Central Punjab T V.